ਅੱਜ ਤੋਰਤੀ ਸੀ ਜੀ, ਐਪਲੀਕੇਸ਼ਨ ਵੀ ਤੋਰਤੀ ਚਿੱਠੀ
We will send it tomorrow application.
Already ਤੋਰਤੀ application.
Copy
ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਅੱਧੀ ਰਾਤ ਤੱਕ ਸਾਰੇ ਇੱਥੇ ਉਪਸਥਿਤ ਹੋ। ਆ ਜਾ ਮਨਜੀਤ, ਆ ਜਾ ਬੇਟਾ ਜੀ। ਸੋ ਆਪਣੀਆਂ ਜਿਹੜੀਆਂ ਡਿਮਾਂਡਸ ਹੈਗੀਆਂ, ਉਹ ਇਹ ਹੈਗੀਆਂ ਸੀਗੀਆਂ ਕਿ ਇੱਕ ਤਾਂ ਜਿਹੜੇ ਸ਼ੱਕੀ ਲੋਕ ਹੈ ਜਾਂ ਜਿਨ੍ਹਾਂ ਦੀ ਇਨਵੋਲਵਮੈਂਟ ਹੈਗੀ ਆ ਜਾਂ ਜਿਹੜੇ ਫੇਸਬੁੱਕ ਤੇ ਵੀ ਪਾਈ ਜਾਂਦੇ ਆ ਵੀ ਬੱਲੇ ਬੱਲੇ ਕਰਤਾ, ਠੀਕ ਹੋ ਗਿਆ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਤੇ ਪਰਚੇ ਉਹਨਾਂ ਤੇ ਦਰਜ ਕੀਤਾ ਜਾਵੇ। ਉਹ ਖੈਰ ਇਹਨਾਂ ਨੇ ਪਹਿਲਾਂ ਹੀ ਕਰਤਾ ਸੀ ਰਾਤ ਨੂੰ, ਜਦੋਂ ਆਪਾਂ 8-9 ਵਜੇ ਦਾ ਟਾਈਮ ਸੀਗਾ, ਉਹ ਸਾਰਾ ਹੋਇਆ ਸੀ। ਦੂਜਾ ਆਪਣੀ ਇਹ ਸ਼ਰਤ ਸੀ ਕਿ ਫੜਨ ਦੀ ਤਾਂ ਹੈਗੀ ਹੈਗੀ ਹੈ, ਇਹਨਾਂ ਦੀ ਆਪ ਦੀ ਡਿਊਟੀ ਬਣਦੀ ਆ, ਮੋਰਲ ਡਿਊਟੀ, ਵੀ ਇਹ ਜਲਦ ਤੋਂ ਜਲਦ ਫੜਨ। ਵੈਸੇ ਅੱਜ ਰਾਜ ਪਿਛਲੀ ਵਾਰੀ ਸਰਪੰਚ ਜਿਹੜੇ ਇਹਨਾਂ ਦੀ ਮੌਤ ਹੋਈ ਹੈ ਜੀ, ਉਹਨਾਂ ਦਾ ਬਾਪ ਆਇਆ ਸੀ, ਉਹ ਕਹਿੰਦੇ ਸਾਡਾ ਹਜੇ ਤੱਕ ਕੱਖ ਨਹੀਂ ਬਣਿਆ, ਕਿਸੇ ਨੂੰ ਨਹੀਂ ਫੜਿਆ। ਦੀਪਕ ਜੀ, ਜੋ ਪਿਛਲਾ ਸਰਪੰਚ ਸਾਹਿਬ ਦੀ ਮੌਤ ਹੋਈ ਗੈਂਗਸਟਰਾਂ ਨੇ ਕੀਤੀ, ਉਹਨਾਂ ਦਾ ਪਿਤਾ ਵੀ ਇੱਥੇ ਬੈਠਾ ਪਿਤਾ ਵੀ।
ਮੈਂ ਚਲੇ ਗਏ ਜੀ, ਮੈਡੀਸਨ ਵਗੈਰਾ ਲੈਣੀ ਸੀ।
ਦੂਜੀ ਸਾਡੀ ਸੀਗੀ ਉਹ ਲਾਇਸੈਂਸ ਵਾਲੀ। ਇਹਨਾਂ ਨੇ ਕਿਹਾ ਵੀ ਲਾਇਸੈਂਸ ਜਿਹੜੇ ਪਰਿਵਾਰ ਦੇ ਜੀਆਂ ਦੇ ਨਹੀਂ ਬਣੇ, ਦੋ ਮੁੰਡਿਆਂ ਦੇ, ਉਹਨਾਂ ਦੇ ਲਾਇਸੈਂਸ ਦੀ ਐਪਲੀਕੇਸ਼ਨ ਇਹਨਾਂ ਨੇ ਤੋਰਤੀ ਹੈ ਔਰ ਕੱਲ ਨੂੰ ਅਸੀਂ ਅਰਜੀ ਵੀ ਦੇ ਦਿਆਂਗੇ ਤਾਂ ਜੋ 2-4 ਦਿਨਾਂ ਚ ਭੋਗ ਤੋਂ ਪਹਿਲਾਂ ਪਹਿਲਾਂ ਆਪਣੇ ਉਹ ਲਾਇਸੈਂਸ ਬਣ ਕੇ ਆ ਜਾਣ। ਤੀਜੀ ਆਪਣੀ ਇਹ ਡਿਮਾਂਡ ਸੀਗੀ ਵੀ ਜਿਹੜੇ ਗਨਮੈਨ ਤੁਸੀਂ ਦਿੱਤੇ ਆ, ਇਹਨਾਂ ਨੇ ਚਾਰ ਗਨਮੈਨ ਆਪਾਂ ਨੂੰ ਅੱਜ ਮੁਹੱਈਆ ਕਰਾਏ ਹੈ, ਕਿ ਉਹ ਗਨਮੈਨ ਸਾਹਿਬ ਤੁਸੀਂ ਇੱਥੇ ਕੱਲ ਨੂੰ ਹੋ ਨਾ ਹੋ, ਨਵੇਂ ਕਪਤਾਨ ਸਾਹਿਬ ਆ ਜਾਣ, ਅਸੀਂ ਇਹ ਚਾਹੁੰਦੇ ਹਾਂ ਕਿ ਉਹ ADGP security ਤੋਂ ਉਹ ਗਨਮੈਨ ਸਾਨੂੰ ਮਿਲਣੇ ਚਾਹੀਦੇ ਹੈ। ਇਸ ਕਰਕੇ ਕਿਉਂਕਿ ਜਿਹੜਾ ਬੰਦਾ ਚਲਾ ਗਿਆ ਉਹ ਵੱਖਰੀ ਗੱਲ ਹੈ, ਆਪਣਾ ਬੰਦਾ, ਇਹਨਾਂ ਦਾ ਪਰਿਵਾਰ ਸੁਰੱਖਿਅਤ ਰਹੇ। ਉਹ ਚਾਰ ਬੰਦੇ ਜੇ ਕਮਾਂਡੋ ਤੋਂ ਮਿਲਣਗੇ ਸਾਨੂੰ ਤਾਂ ਇਹਨਾਂ ਦੀ ਜਾਨ ਮਾਲ ਨੂੰ ਹਿਫਾਜ਼ਤ ਰਹੇਗੀ। ਇਹ ਸਾਰੀਆਂ ਆਪਣੀਆਂ ਗੱਲਾਂ ਸੀ, ਗ੍ਰਿਫਤਾਰੀ, ਲਾਇਸੈਂਸ, ਇਹਨਾਂ ਦਾ ਸਿਕਿਉਰਿਟੀ। ਬਾਕੀ ਤਾਂ ਮੈਨੂੰ ਲੱਗਦਾ ਕਿ ਪੁਲਿਸ ਦੀ ਡਿਊਟੀ ਬਣਦੀ ਹੈ, ਯੰਗ ਆਫੀਸਰਸ ਹੈਗੇ ਆ। ਉਹ ਠੀਕ ਹੈ ਗੱਲ ਕਿ ਅੱਜ ਕੱਲ ਪੁਲਿਸ ਤੋਂ ਵਿਸ਼ਵਾਸ ਸਾਡਾ ਸਾਰਿਆਂ ਦਾ ਉੱਠਦਾ ਜਾ ਰਿਹਾ ਹੈ ਮੁਕੰਮਲ ਤੌਰ ਤੇ, ਰੋਜ਼ਾਨਾ ਦਾ ਤੇ ਹੋ ਰਿਹਾ ਹੈ ਔਰ ਬਹੁਤ ਡਰ ਭੈ ਦਾ ਮੌਸਮ ਹੈ। ਦੀਪਕ ਜੀ, ਮੈਂ ਤੁਹਾਨੂੰ ਦੱਸਾਂ, ਤੁਸੀਂ ਸਕਦੇ ਹੋ। ਸੋ ਇਹ ਮਾਹੌਲ ਨੂੰ ਜ਼ਰੂਰ ਖਤਮ ਕਰੋ ਤਾਂ ਜੋ ਪੁਲਿਸ ਦਾ ਜਿਹੜਾ ਇੱਕ ਔਰਾ ਹੁੰਦਾ ਸੀ ਉਹ ਬਰਕਰਾਰ ਰਵੇ। ਉਹ ਹੌਲੀ ਹੌਲੀ ਤਾਂ ਸਾਰੇ ਲੋਕ ਡਰਨ ਲੱਗੇ ਆ ਤੇ ਫਿਰ ਤਾਂ ਮੈਨੂੰ ਲੱਗਦਾ ਪੁਲਿਸ ਵੀ ਹੌਲੀ ਹੌਲੀ ਡਰਨ ਲੱਗ ਪਏਗੀ। ਇਹ ਬੈਠੋ ਹਾਇਰ ਲੈਵਲ ਤੇ, ਅਸੀਂ ਤਾਂ ਕਹਿੰਦੇ ਆ ਕਿ ਇਹਨਾਂ ਨੂੰ ਮਾਰ ਮੁਕਾਓ, ਇਹਨਾਂ ਨੂੰ ਮਾਰ ਮੁਕਾ ਦੇਣਾ ਚਾਹੀਦਾ ਹੈ।
ਇਹ ਮੇਰੀ ਬੇਨਤੀ ਹੈ, ਕਿਉਂਕਿ ਫੇਰ ਹੀ, ਕਿਉਂਕਿ ਮਾਰਸ਼ਲ ਪੁਲਿਸ ਹੁੰਦੀ ਸੀ ਪੰਜਾਬ ਪੁਲਿਸ। ਸੋ ਇਹਨਾਂ ਨੇ ਮੈਨੂੰ ਹੁਣ ਕਿਹਾ ਕਿ ਤੁਸੀਂ, ਅਸੀਂ ਕਮਿਟ ਕਰਦੇ ਹਾਂ ਸਾਰੀਆਂ ਗੱਲਾਂ ਤੇ ਤੁਸੀਂ ਆਪਣੇ ਲੋਕਾਂ ਨੂੰ ਇਹ ਗੱਲ ਦੇ ਬਾਰੇ ਦੱਸ ਦਿਓ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਵਾਸਤੇ ਖੜਾ ਹੋਇਆ। ਜੇ ਕੱਲ ਨੂੰ ਆਪਾਂ ਨੂੰ ਇਹਨਾਂ ਨੇ 12 ਵਜੇ ਕਿਹਾ, 11 ਨਹੀਂ ਕਿਹਾ, ਸੋ ਆਪਣੇ ਬੰਦੇ ਤੁਸੀਂ 10 ਵਜੇ ਉੱਥੇ ਇਕੱਠੇ ਕਰੋ ਪਿੰਡ 'ਚ। ਜੇ ਆਪਾਂ ਨੂੰ 12 ਵਜੇ ਉਹ ਚਿੱਠੀ ਆ ਜਾਂਦੀ ਹੈ, ਬੰਦੇ ਅਰੈਸਟ ਪੈ ਗਈ ਤੇ ਨਾਮਜ਼ਦ ਤਾਂ ਕਰ ਹੀ ਦਿੱਤੇ, ਤੇ ਉਹ ਚਿੱਠੀ ਆ ਹਾਂ, ਸਿਕਿਉਰਿਟੀ ਵਾਲੀ ਚਿੱਠੀ ਆ ਜਾਂਦੀ ਹੈ, ਆਪਾਂ ਇਹਨਾਂ ਦੀ ਜ਼ੁਬਾਨ ਤੇ ਫੁੱਲ ਚੜਾਉਂਦੇ ਹੋਏ ਕਿ ਕੱਲ ਨੂੰ 12 ਵਜੇ ਤੱਕ ਜੇ ਚਿੱਠੀ ਆ ਗਈ ਠੀਕ ਹੈ, ਨਹੀਂ ਆਪਾਂ ਫਿਰ ਤਾਂ ਆਪਾਂ ਅੰਤਿਮ ਸੰਸਕਾਰ ਕਰਾਂਗੇ, ਤੇ ਨਹੀਂ ਆਪਾਂ ਡੈੱਡ ਬਾਡੀ ਲੈ ਕੇ ਦੁਬਾਰੇ ਫੇਰ ਇਹਨਾਂ ਦੇ ਦਫ਼ਤਰ ਤੇ ਸ਼ਹਿਰ ਦੇ ਵਿੱਚ ਲੈ ਕੇ ਜਾਵਾਂਗੇ।
ਸਿਕਿਉਰਿਟੀ
ਸੋ ਹੁਣ ਉਹਨਾਂ ਚਿੱਕਰ ਤੱਕ ਇਹ ਕਹਿੰਦੇ ਆ ਵੀ ਇਹ ਸਾਰਾ ਬਰਖਾਸਤ ਕੀਤਾ ਜਾਵੇ। ਜੇ ਤੁਸੀਂ ਸਹਿਮਤ ਹੋ ਇਹਨਾਂ ਦੀ ਗੱਲ ਤੇ, ਮੈਂ ਤੁਹਾਡੇ ਨਾਲ ਤਾਂ ਹੀ ਪਹਿਲਾਂ ਗੱਲ ਕੀਤੀ ਸੀ, ਕੱਲ ਨੂੰ ਤੁਹਾਨੂੰ ਇਹ ਨਾ ਲੱਗੇ, ਕਿਉਂਕਿ ਰਾਤ ਦੇ 1:30 2 ਵੱਜ ਗਏ ਐ, ਆਪਾਂ ਤਾਂ ਹੋਰ 4 ਘੰਟੇ ਐ, 6 ਵਜੇ ਤਾਂ 4 ਵਜੇ ਤਾਂ ਉੱਠ ਹੀ ਖੜਦੇ ਹੋ ਹੈ ਜੀ। ਸੋ ਰਾਤ ਦੀ ਕੋਈ ਗੱਲ ਨਹੀਂ, ਆਪਾਂ ਤਾਂ ਬੈਠੇ ਹਾਂ, ਪਰ ਹਾਂ ਕਿਤੇ ਨਾ ਕਿਤੇ ਅਸੀਂ ਵੀ ਉਸ ਅਹੁਦਿਆਂ ਤੇ ਹੈਗੇ ਆ, ਉਨੀ ਕੁ ਗੱਲ ਜਿੰਨੀ ਕੁ ਮੰਨਣ ਯੋਗ ਆ ਉਨੀ ਕੁ ਮੰਨ ਲੈਣੀ ਚਾਹੀਦੀ। ਉਹ ਆਪਣੇ ਕੋਲ ਕੱਲ 11 ਵਜੇ ਦਾ ਸਪੈਨ ਹੈ, ਆਪਾਂ ਓਨਾ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਆਪਾਂ ਨੂੰ ਚਿੱਠੀ ਨਹੀਂ ਆਊ।
ਠੀਕ ਹੈ,
ਤੁਸੀਂ ਹੁਣ ਇਹਦੇ ਤੇ ਕਿਰਪਾ ਕਰਕੇ, being a young officer, prominent man, ਤੁਸੀਂ ਮੈਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਤੇ ਖਰਾ ਉਤਰੋਗੇ ਜਿਹੜੀ ਤੁਹਾਡੀ ਗੱਲ ਹਾਂਜੀ।
ਸਰ, ਮੈਂ ਤਾਂ ਇਹੀ ਸਰ ਨੂੰ ਕਹਿਣਾ ਚਾਹੁੰਦਾ, ਜਿਹੜੀ ਅਸੀਂ ਅਸ਼ੋਰੈਂਸ ਤਾਂ ਦਿੱਤੀ ਹੈ, ਬਾਕੀ ਜਿਹੜੀ ਗੱਲ ਪੰਜਾਬ ਪੁਲਿਸ ਦੀ ਹੈ ਸਰ, ਤਾਂ ਅਸੀਂ ਮਾਰਸ਼ਲ ਪੁਲਿਸ ਸੀਗੇ ਤੇ ਹੈਗੇ ਵੀ ਹਾਂ, ਤੇ ਅਸੀਂ ਆਪਣੀ ਜ਼ਿੰਮੇਵਾਰੀ ਪੂਰੇ ਮੁਸਤੈਦੀ ਨਾਲ ਨਿਭਾਵਾਂਗੇ ਤੇ ਆਪਣੀ ਡਿਊਟੀ ਦਿਨ ਰਾਤ ਜਿਹੜੀ ਹੈਗੀ ਹੈ, ਪਰਿਵਾਰ ਦੀ ਸੁਰੱਖਿਆ ਵੀ ਪੂਰੀ ਕਰਾਂਗੇ।
ਸੋ ਬਹੁਤ ਮਿਹਰਬਾਨੀ ਦੀਪਕ ਜੀ। ਹੁਣ ਅਸੀਂ ਆਪਾਂ ਸਾਰੇ ਜਾਣੇ ਬਈ 10 ਵਜੇ ਉੱਥੇ ਇਕੱਠੇ ਹੋਵਾਂਗੇ ਪਿੰਡ 'ਚ, ਤੇ ਫਿਰ 12 ਵਜੇ ਤੱਕ ਦੀਪਕ ਜੀ ਦਾ ਉਹ ਲੈਟਰ ਆ ਜਾਊਗਾ, ਜਿਹਦੇ ਤੇ ਫਿਰ ਆਪਾਂ ਅਗਲੀਆਂ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕਰਾਂਗੇ, ਤੇ ਨਹੀਂ ਤਾਂ ਫਿਰ ਧੰਨਵਾਦ।